ਬਹੁਰ ਰੂਸ ਕੇ ਦੇਸ ਕੀ ਔਰ ਪਿਆਨੋ ਕੀਨ। ਚਉਪਈ। ਬੀਰਜ ਸੈਣ ਰੂਸ ਕੋ ਰਾਜਾ, ਜਾਤੇ ਮਹਾਰੁਦਰ ਸੋ ਭਾਜਾ। ਜਬ ਤਿਨ ਸੁਨਿਓ ਸਿਕੰਦਰ ਆਇਓ, ਆਨ ਅਗਮਨੈ ਜੁਧ ਮਚਾਇਓ। ਤਹਾਂ ਜੁਧ ਗਾੜੋ ਅਤਿ ਮਾਚਿਓ, ਬਿਨ ਬ੍ਰਿਣ ਏਕ ਸੁਭਟ ਨਹਿ ਬਾਚਿਓ। ਹਾਰ ਪਰੇ ਇਕ ਜਤਨ ਬਨਾਇਓ, ਦੈਤ ਤੋ ਇਕ ਤਾਹਿ ਬੁਲਾਇਓ। ਦੋਹਰਾ। ਕੋਹਨ ਪੋਸਤੀ ਤਨ ਤਰੇ, ਆਵਤ ਭਇਓ ਬਜੰਗ। ਜਾਨਕ ਲਾਹਰ ਦਰਿਆਵ ਤੇ ਨਿਕਸਿਓ ਬਡੋ ਨਿਹੰਗ। ਚਉਪਈ। ਜੋ ਕਬਹੂ ਕਰ ਕੋ ਬਲ ਕਰੈ, ਹਾਥ ਭੈ ਹੀਰਾ ਮਲ ਡਰੈ। ਜਹਾਂ ਕੂਦ ਕਰ ਕੋਪ ਦਿਖਾਵੈ, ਤਉ ਠੌਰ ਕੂਪ ਤਰ ਜਾਵੈ। ਦੋਹਰਾ। ਏਕ ਗਦਾ ਕਰ ਮੈਂ ਧਰੈ, ਔਰ ਨੂੰ ਫਾਂਸੀ ਪ੍ਰਾਸ। ਪਾਂਚ ਸਹਸਰ ਸਵਾਰ ਤੇ ਮਾਰਤ ਤਾ ਕਉ ਤਰਾਸ। ਚਉਪਈ। ਜਾ ਕੋ ਐਚ ਗਦਾ ਕੀ ਮਾਰੈ, ਤਾ ਕੋ ਮੂੰਡ ਫੋਰ ਹੀ ਡਾਰੈ। ਰਿਸ ਭਰਿ ਪਵਨ ਬੇਗ ਜਿਉ ਧਾਵੈ, ਪੱਤਰਨ ਜਿਉ ਛਤਰੀਆਂ ਭਜਾਵੈ। ਭਾਂਤ ਭਾਂਤ ਤਿਨ ਬੀਰ ਖਪਾਏ, ਮੋ ਪਹਿ ਤੇ ਨਹਿ ਜਾਤ ਗਨਾਏ। ਜੋ ਤਿਨ ਕੇ ਨਾਮਨ ਹਿਆ ਤਰੀਐ, ਏਕ ਗ੍ਰੰਥ ਇਨਹੀ ਕੋ ਭਰੀਐ। ਮਤ ਕਰੀ ਤਾਕੇ ਪਰ ਡਾਰਿਓ, ਸੋ ਤਿਨ ਐਚ ਗਦਾ ਸੋ ਮਾਰਿਓ। ਜੋ ਕੋ ਸੁਭਟ ਤਵਨ ਪਰ ਧਾਵੈ, ਏਕ ਚੋਟ ਜਮ ਲੋਕ ਪਠਾਵੈ। ਰਣ ਤੇ ਏਕ ਪੈਗ ਨਹਿ ਭਾਜੈ, ਠਾਢੋ ਵੀਰ ਖੇਤ ਮੈਂ ਗਾਜੈ। ਅਧਿਕ ਰਾਵ ਰਾਜਨ ਕੋ ਮਾਰਿਓ, ਕਾਂਪ ਸਿਕੰਦਰ ਮੰਤਰ ਵਿਚਾਰਿਓ। ਦੋਹਰਾ। ਸ੍ਰੀ ਦਿਨਨਾਥ ਮਤੀ ਤਰਨ, ਸ਼ਾਹ ਚੀਨ ਕੇ ਦੀਨ। ਸੋ ਤਾ ਪਰ ਧਾਵਤ ਭਈ, ਭੇਸ ਪੁਰਖ ਕੋ ਕੀਨ। ਚਉਪਈ। ਪਹਿਲੇ ਤੀਰ ਤਮਨ ਕੋ ਮਾਰੈ, ਬਰਛਾ ਬਹੁਰ ਕੋਪ ਤਨ ਝਾਰੈ। ਤਮਕ ਤੇਗ ਕੋ ਘਾਇ ਪ੍ਰਹਾਰਿਓ, ਗਿਰਿਓ ਭੂ ਜਾਨ ਹਾਨਿ ਡਾਰਿਓ। ਭੂ ਪਰ ਗਿਰਿਓ ਠਾਢ ਉਠ ਪਇਓ, ਤਾ ਕੋ ਪਕਰ ਕੰਠ ਤੇ ਲਇਓ। ਸੁੰਦਰ ਬਦਨ ਅਧਿਕ ਤੇ ਚੀਨੋ, ਮਾਰ ਨਾ ਦਈ ਰਾਖ ਤੇ ਲੀਨੋ। ਤਾ ਕਾ ਪਕਰ ਰੂਸੀਅਨ ਦਇਓ, ਆਪ ਉਦਤ ਰਨ ਕੋ ਪੁਨ ਪਇਓ। ਭਾਂਤ ਭਾਂਤ ਅਰਿ ਅਮਿਤ ਸੰਘਾਰੈ, ਜਨ ਦਰੁਮ ਪਵਨ ਪ੍ਰਚੰਡ ਉਖਾਰੈ। ਸਵਈਆ। ਕਾਤੀ ਕਿਰਪਾਨ ਕਸੇ ਕਟ ਮੈਂ, ਭਟ ਭਾਰੀ ਭੁਜਾਨ ਕੋ ਭਾਰ ਭਰੇ ਹੈ। ਭੂਤ ਭਵਿਖਿਆ ਭਵਾਨ ਸਦਾ, ਕਬਹੂ ਰਨ ਮੰਡਲ ਤੇ ਨਾ ਟਰੇ ਹੈ। ਪੀਰ ਪਰੇ ਨਹਿ ਪੀਰ ਪੇ ਭੂਪਤ, ਲੈ ਲੈ ਭਲਾ ਭਲੀ ਭਾਂਤ ਅਰੇ ਹੈ। ਤੇ ਇਨ ਬੀਰ ਮਹਾਰਣ ਤੀਰ, ਸੋ ਹਾਂਕ ਹਜ਼ਾਰ ਅਨੇਕ ਹਰੇ ਹੈ। ਚਉਪਈ। ਤਬ ਹੀ ਸ਼ਾਹ ਸਿਕੰਦਰ ਡਰਿਓ, ਬੋਲ ਅਰਸਤੂ ਮੰਤਰ ਵਿਚਰਿਓ। ਬਲੀ ਨਾਸ ਕੋ ਬੋਲ ਪਠਾਇਓ, ਚਿਤ ਮੈਂ ਅਧਿਕ ਤਰਾਸ ਉਪਜਾਇਓ। ਅੜਿਲ। ਜੋ ਤੁਮ ਹਮਕੋ ਕਹੋ ਤੋ ਹਿਆਂ ਤੈ ਭਾਜੀਐ, ਰੂਸ ਸ਼ਹਿਰ ਕੇ ਭੀਤਰ ਜਾਇ ਬਿਰਾਜੀਐ। ਗੋਲ ਬਿਆਬਾਨੀ ਸਭ ਹੀ ਕੋ ਮਾਰ ਹੈ, ਹੋ ਕਾਟ ਕਾਟ ਮੂੰਡਨ ਕੇ ਕੋਟ ਉਸਾਰ ਹੈ। ਦੋਹਰਾ। ਬਲੀ ਨਾਸ ਜੋਤਕ ਬਿਖੈ ਅਧਿਕ ਹੁਤੋ ਪਰਬੀਨ, ਧੀਰਜ ਦਿਆ ਸਿਕੰਦਰ ਹੈ ਵਿਜੈ ਆਪਣੀ ਚੀਨ। ਚਉਪਈ। ਬਲੀ ਨਾਸ ਹਜਰਤ ਤੇ ਉਚਾਰੋ, ਤੁਮਹੂ ਆਪ ਕਮੰਧੈ ਡਾਰੋ। ਤੁਮਰੇ ਬਿਨਾ ਜੀਤ ਨਹਿ ਹੋਈ, ਅਮਿਤ ਸੁਭਟ ਧਾਵਹਿ ਮਿਲ ਕੋਈ। ਦੋਹਰਾ। ਸੁਨਤ ਸਿਕੰਦਰ ਏ ਬਚਨ ਕਰਿਓ ਤੈ ਸੋਈ ਕਾਮ, ਕਮੰਦ ਡਾਰ ਤਾ ਕੋ ਗਰੇ ਬਾਂਧ ਲਿਆਇਓ ਧਾਮ। ਅੜਿਲ। ਭੋਜਨ ਛਾਇ ਭਲੀ ਬਿਧ ਤਾਹੇ ਖੁਆਇਓ, ਬੰਧਨ ਤਾ ਕੇ ਕਾਟ ਭਲੇ ਬੈਠਾਇਓ। ਛੂਟਤ ਬੰਧਨ ਭੱਜਿਓ ਤਹਾਂ ਹੀ ਕੋ ਗਇਓ, ਹੋ ਆਨ ਲੌਂਡੀਐ ਬਹੁਰ ਸਿਕੰਦਰ ਕੋ ਦਇਓ। ਦੋਹਰਾ। ਤਾ ਕੋ ਰੂਪ ਬਿਲੋਕ ਕੈ ਹਜਰਤ ਰਹਿਓ ਲੁਭਾਏ, ਲੈ ਆਪਣੀ ਇਸਤਰੀ ਕਰੀ ਢੋਲ ਮਿਰਦੰਗ ਬਜਾਏ।